ਪ੍ਰਿੰਸੀਪਲ ਸ਼੍ਰੀਮਤੀ ਰੇਨੂੰ ਬਾਲਾ ਤੇ ਲੱਗੇ ਇਲਜ਼ਾਮਾਂ ਨੂੰ ਸਮਾਜਿਕ ਜਥੇਬੰਦੀਆਂ, ਕਮੇਟੀ ਮੈਂਬਰਾਂ ਅਤੇ ਸਕੂਲ ਪੜ੍ਹਦੇ ਬੱਚਿਆਂ ਦੇ ਮਾਪਿਆਂ ਨੇ ਸਿਰੇ ਤੋਂ ਨਕਾਰਿਆ, ਲੱਗੇ ਧਰਨੇ ਦੀ ਕੀਤੀ ਨਿਖੇਧੀ।
ਸ਼ਰਾਰਤੀ ਅਨਸਰ ਰਾਜਨੀਤਿਕ ਤੌਰ ਤੇ ਵੀ ਕੁਝ ਸਕੂਲ ਨੂੰ ਟਾਰਗੇਟ ਕਰਦੇ ਰਹੇ ਆ।
ਵਧੀਆ ਚੱਲਦਾ।
ਸਕੂਲ ਦੇ ਵਿੱਚ ਪੜ੍ਹਾਈ ਕਿਵੇਂ ਚੱਲ ਰਹੀ ਹੈ ਤੁਹਾਡੀ?
ਵਧੀਆ ਚੱਲ ਰਹੀ ਹੈ ਜੀ ਪੜ੍ਹਾਈ, ਬਹੁਤ ਵਧੀਆ ਚੱਲਦੀ ਹੈ, ਬੱਚੇ ਵਧੀਆ ਪੜ੍ਹਦੇ ਨੇ। ਇੰਨੇ ਅਸੀਂ ਪੂਰੀ ਨਿਗਾਹਦਾਨੀ ਕਰਦੇ ਬੱਚਿਆਂ ਦੀ, ਬੱਚਿਆਂ ਦੀ ਵੀ ਕਰਦੇ, ਬੱਚਿਆਂ ਦੀ ਵੀ ਕਰਦੇ। ਦੋ ਵਜੇ ਤੱਕ ਅਸੀਂ ਰਹਿੰਦੇ, ਦੋ ਵਜੇ ਤੋਂ ਬਾਅਦ ਹੀ ਚਲੇ ਜਾਂਦੇ ਹਾਂ। ਸਾਡਾ ਮਤਲਬ ਅਸੀਂ ਮਿਡ ਡੇ ਮੀਲ ਵਾਲੀ ਰੋਟੀ ਦਾ ਕੰਮ ਕਰਦੇ ਹਾਂ।
ਠੀਕ ਹੈ। ਕੀ ਨਾਮ ਤੁਹਾਡਾ?
ਉਹਨਾਂ ਚਿਰ ਅਸੀਂ ਪੂਰੀ ਸਾਡੀ ਹੈ ਮਨਜੀਤ ਕੌਰ ਜੀ।
ਕੀ ਮਸਲਾ ਹੈ ਜੀ ਸਰ?
ਮਸਲਾ ਇਹ ਹੈ ਜੀ, ਪਿਛਲੇ ਕੁਛ ਦਸ ਪੰਦਰਾਂ ਦਿਨਾਂ 'ਚ ਇੱਕ ਸੋਲਾਂ ਸੱਤ ਨੂੰ ਸਕੂਲ ਦੇ ਵਿੱਚ ਵਿਦਿਆਰਥੀਆਂ ਦੇ ਆਪਸੀ ਝਗੜਾ ਹੋਇਆ ਸੀ। ਉਸ ਝਗੜੇ ਨੂੰ ਲੈ ਕੇ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਿਮਨੇ ਵਾਲਾ, ਜੋ ਬੜੇ ਲੰਮੇ ਸਮੇਂ ਤੋਂ ਕਾਫੀ ਬੱਚੇ ਇੱਥੋਂ ਪੜ੍ਹ ਕੇ ਚੰਗੀਆਂ ਪੋਸਟਾਂ 'ਤੇ ਗਏ ਹੈ, ਵਧੀਆ ਸਿੱਖਿਆ ਮਿਲ ਰਹੀ ਹੈ, ਇਸ ਸਕੂਲ ਨੂੰ ਬਦਨਾਮ ਕਰਨ ਲਈ ਕੁਝ ਸ਼ਰਾਰਤੀ ਅਨਸਰਾਂ ਨੇ ਭੜਕਾਊ ਭਾਸ਼ਣ ਦਿੱਤੇ ਔਰ ਇਹ ਸਕੂਲ ਨੂੰ ਬਦਨਾਮ ਕਰਨ ਦਾ ਟੀਚਾ ਮਿੱਥਿਆ ਗਿਆ। ਟੀਚਾ ਇਹ ਸੀ ਵੀ ਸਕੂਲ ਦੇ ਵਿੱਚ ਐਡੀਆਂ ਸੋਹਣੀਆਂ ਬਿਲਡਿੰਗਾਂ, ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਸਰਕਾਰਾਂ ਤੋਂ ਸਮੇਂ-ਸਮੇਂ ਤੋਂ ਅਸੀਂ ਇੱਥੇ ਲਗਭਗ ਦਸ ਪਿੰਡਾਂ ਦੇ ਬੱਚੇ ਪੜ੍ਹਦੇ ਆ, ਜੋ ਐਸਸੀ ਪਰਿਵਾਰਾਂ ਦੇ, ਐਸਸੀ ਬੀਸੀ ਪਰਿਵਾਰਾਂ ਦੇ ਬੱਚੇ ਆ, ਇਹ ਸਕੂਲ 'ਚ ਪੜ੍ਹਦੇ ਰਹੇ ਆ। ਭਾਰਤੀ ਅਨਸਰ ਰਾਜਨੀਤਿਕ ਤੌਰ ਤੇ ਵੀ ਕੁਝ ਸਕੂਲ ਨੂੰ ਟਾਰਗੇਟ ਕਰਦੇ ਰਹੇ ਆ, ਕਿਉਂਕਿ ਉਹ ਆਪਣਾ ਚੇਅਰਮੈਨ ਬਣਾਉਣਾ ਚਾਹੁੰਦੇ ਸੀ। ਐਜ਼ ਪਰ ਰੂਲ ਜੋ ਮੈਡਮ ਪ੍ਰਿੰਸੀਪਲ ਰੇਨੂੰ ਬਾਲਾ ਜੀ ਇੱਥੇ ਬਤੌਰ ਪ੍ਰਿੰਸੀਪਲ ਦੀ ਅਹੁਦੇ 'ਤੇ ਬਿਰਾਜਮਾਨ ਨੇ ਔਰ ਉਹ ਸਕੂਲ ਦੀ ਦੇਖ ਰੇਖ ਉਹਨਾਂ ਦੀ ਰਹਿਨੁਮਾਈ ਹੇਠ ਵਿੱਚ ਚੱਲ ਰਿਹਾ ਸੀ ਔਰ ਚੇਅਰਮੈਨ ਵੀ ਐਜ਼ ਪਰ ਰੂਲ ਰੂਲ ਰੈਗੂਲੇਸ਼ਨਾਂ ਦੇ ਅਕੋਰਡਿੰਗ ਬਣਾਏ ਬਣਾਏ ਗਏ ਔਰ ਪੰਚਾਇਤਾਂ ਨੂੰ ਵੀ ਇੱਕ ਨੋਟਿਸ ਭੇਜੇ ਗਏ ਕਿ ਤੁਸੀਂ ਆਪਦਾ ਨੁਮਾਇੰਦਾ ਦਿੱਤਾ ਜਾਵੇ। ਪੰਜ ਸਾਲਾਂ, ਦਸ ਪੰਦਰਾਂ ਸਾਲਾਂ ਦੇ ਵਿੱਚ ਕੋਈ ਵੀ ਪੰਚਾਇਤਾਂ ਵੱਲੋਂ ਨੁਮਾਇੰਦਾ ਨਹੀਂ ਦਿੱਤਾ ਗਿਆ। ਮੇਰੇ ਇਸ ਸਕੂਲ ਦੇ ਵਿੱਚ ਚਾਰ ਬੱਚੇ ਪੜ੍ਹਦੇ ਆ ਜੀ, ਮੇਰੇ ਆਪਦੇ ਖੁਦ, ਔਰ ਇੱਥੇ ਆਪਦੀਆਂ ਸ਼ੋਹਰਤਾਂ ਲਈ ਕੁਛ ਲੋਕਾਂ ਨੇ ਇੱਥੇ ਬੜਾ ਪ੍ਰੋਟੈਸਟ ਕੀਤਾ ਔਰ ਅਸੀਂ ਸਰਕਾਰ ਔਰ ਪ੍ਰਸ਼ਾਸਨ ਨੂੰ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੀ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਔਰ ਸਕੂਲ ਦੇ ਇੱਕ ਵਿੱਦਿਆ ਦਾ ਮੰਦਰ ਹੈ ਔਰ ਉਹਦੇ ਬਰਖਲਾਫ ਔਰ ਗੇਟ ਦੇ ਵਿੱਚ ਜੇ ਕੋਈ ਅੱਜ ਤੋਂ ਬਾਅਦ ਧਰਨਾ ਲਾਊਗਾ ਤਾਂ ਐਸਸੀ ਬੀਸੀ ਸਮਾਜ ਔਰ ਮੈਂ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਦੇ ਜ਼ਿਲ੍ਹਾ ਪ੍ਰਧਾਨ ਵੀ ਨਾਲ ਨੇ, ਨਰੇਗਾ ਯੂਨੀਅਨ ਦੇ ਪ੍ਰਧਾਨ ਵੀ ਨਾਲ ਨੇ ਔਰ ਵਾਲਮੀਕ ਭਲਾਈ ਸੰਗਠਨ ਸਾਡੇ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਸੰਗਠਨ, ਉਹਨਾਂ ਨਾਲ ਵੀ ਗੱਲ ਕਰਾਂਗੇ, ਸਾਡੇ ਸਮਾਜਿਕ ਆਗੂਆਂ ਨਾਲ ਗੱਲ ਕਰਾਂਗੇ। ਔਰ ਜੇ ਕਿ ਅੱਜ ਤੋਂ ਬਾਅਦ ਇਹ ਸਾਡੇ ਸਕੂਲ ਮੰਦਰ ਵਿੱਦਿਆ ਦੇ ਵਿਚਾਲੇ ਕੋਈ ਧਰਨਾ ਲਾਊਗਾ ਤਾਂ ਉਹਦਾ ਫੁੱਲ ਜ਼ੋਰ ਅਸੀਂ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਬਰਖਲਾਫ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਤੁਸੀਂ ਜਿਹੜੇ ਪਿਛਲੇ ਦਿਨੀ ਇੱਥੇ ਧਰਨਾ ਲੱਗਿਆ ਸੀ, ਉਹਦੇ ਵਿੱਚ ਲੜਾਈ ਵਗੈਰਾ ਹੋਈ ਸੀ, ਉਹਦੇ ਜਿਹੜਾ ਮੋਟਰਸਾਈਕਲ ਵਗੈਰਾ ਸੁਣਿਆ ਤੁਹਾਡੇ ਘਰ ਛੱਡ ਗਏ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ।
ਕੀ ਤੁਹਾਡਾ ਵਿੱਚ ਹੁੰਦਾ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਅੱਠ ਦਸ ਦਿਨ ਉਸ ਦਿਨ ਧਰਨੇ ਵਾਲੇ ਦਿਨ ਮੁੰਡਾ ਮੇਰਾ ਹੈਗਾ ਸੀ ਘਰੇ, ਮੈਂ ਨਹੀਂ ਸੀ, ਤੇ ਮੋਟਰਸਾਈਕਲ ਘਰੇ ਠਾਲ ਲਿਆ। ਮੁੰਡਾ ਚੱਲਿਆ ਸੀ ਜਵਾਕਾਂ ਨੂੰ ਲੈਣ ਤੋਂ ਛੁੱਟੀ ਤੋਂ ਬਾਅਦ। ਇਹ ਮੋਟਰਸਾਈਕਲ ਉੱਥੋਂ ਚੱਕਿਆ ਉਹਨਾਂ ਤੇ ਉੱਥੇ ਲਿਆ ਤੇ ਤੇ ਉਹਨੇ ਮ- ਬੰਦੇ ਨੇ ਠੱਲ ਦਿੱਤਾ। ਇਹਨੇ ਆਖਿਆ ਚੱਲ ਉੱਥੇ ਠੱਲ ਦੇ। ਠੱਲਣ ਦੇ ਕਰ ਤੇ ਅੱਜ ਐਸੇ ਆਈ ਜੀ ਆਏ ਨੇ ਤੇ ਮੋਟਰਸਾਈਕਲ ਚਾਹੇ ਰਿਪੋਰਟ ਗਈ ਚਾਹੇ ਕਿਵੇਂ ਵੀ, ਉਹ ਆਖਦੇ ਘਰੇ ਪਿਆ ਸੀ। ਉਹ ਦਸ ਦਿਨ ਹੋਏ ਨੇ ਲੈਣ ਨਹੀਂ ਆਏ ਤੇ ਹੁਣ ਕੱਲ੍ਹ ਪਰਸੋਂ ਆ ਗਏ ਤੇ ਹੁਣ ਉਹਨਾਂ ਨੇ ਮੋ- ਮੋਟਰਸਾਈਕਲ ਰਿਪੋਰਟ ਗਈ ਤਾਂ ਇਹਨਾਂ ਨੂੰ ਬੁਲਾਇਆ ਸੀ ਵੀ ਮੋਟਰਸਾਈਕਲ ਅਸੀਂ ਚੁਆ ਦਿੰਦੇ, ਤੂੰ ਮੋਟਰਸਾਈਕਲ ਐਸਾ ਹੀ ਆ ਤੇ ਆ ਤੇ ਕਰ ਉਹ ਸਾਡੇ ਲੈ ਗਿਆ। ਉਹਨੇ ਇਹ ਲੈ ਕੇ ਆ ਦਾ ਨੰਬਰ ਦੇ ਗਿਆ ਆ ਲੈ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਆਹ ਗਾ ਘਰ ਸਾਡਾ।
ਮੋਟਰਸਾਈਕਲ ਵਾਲੇ ਦਾ ਕਿਹੜਾ ਪਿੰਡ ਹੈ?
ਉਹ ਖੱਟਿਆਂ ਵਾਲੇ ਦੇ ਦੱਸਦੇ ਸੀ।
ਕੀ ਨਾਂ ਕੀ ਉਹਨਾਂ ਨੂੰ ਜਾਣਦੇ ਤੁਸੀਂ?
ਨਾਂ ਨਹੀਂ ਉਹਨਾਂ ਦੱਸਿਆ ਸਾਡਾ।
ਤੁਸੀਂ ਜਾਣਦੇ ਉਹਨਾਂ ਨੂੰ ਚੰਗੀ ਤਰ੍ਹਾਂ?
ਨਹੀਂ ਨਹੀਂ, ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ। ਮੁੰਡਾ ਮੇਰੇ ਨੂੰ ਬਸ ਕਹੇ ਤੇ ਬਸ ਰੱਖ ਰੱਖ ਗਏ ਤੇ ਉਹ ਦਿਨ ਕ- ਪਰਸੋਂ ਆ ਗਏ ਨੇ ਤੇ ਅੱਜ ਕੱਲ ਇੱਥੇ ਮੁੰਡੇ ਕੋਲ ਗਏ ਤੇ ਅੱਜ ਤਾਂ ਐਸ ਆਈ ਆਇਆ ਨਾ ਪਰ ਹੋਰ ਆਇਆ ਤਾਂ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਕੋਲ ਹੈ ਹੀ ਨਹੀਂ ਸੀ।
ਅੱਜ ਕੌਣ ਆਇਆ ਸੀ ਲੈਣ ਵਾਸਤੇ? ਤੇ ਉਹਨਾਂ ਦੇ ਨਾਲ ਜਿਹੜਾ ਕੋਈ ਹੋਰ ਕੋਈ ਆਇਆ ਸੀ?
ਆ ਮੁੰਡਾ ਹੈਗਾ ਸੀ, ਉਹ ਖਰੇ ਇੱਥੇ ਹੈਗਾ ਕਿ ਗਿਆ ਚਲਾ।
ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਆਇਆ ਸੀ ਚੱਕ ਪੱਖੀਓ ਕੱਲ ਸ਼ਾਮ ਨੂੰ।
ਕਿਸ ਬੰਦੇ ਦਾ ਆਇਆ ਸੀ?
ਤੋ ਗੋਰਾ ਸ- ਅਹ ਹੈਗਾ ਪ੍ਰਧਾਨ ਪ੍ਰਧਾਨ ਉੱਥੋਂ ਜੱਟਾਂ ਸਿੱਖਾਂ ਦਾ। ਉਹਨਾਂ ਨੇ ਕੀਤਾ ਸੀ ਵੀ ਬੰਦੇ ਮੇਰੇ ਕੋਲ ਆਏ ਖੜੇ ਨੇ ਤੇ ਮੋਟਰਸਾਈਕਲ ਤੁਸੀਂ ਦੇ ਦਿਓ ਮੁੰਡੇ ਮੁੰਡੇ ਨੂੰ ਕਹੇ ਤੇ ਤੇ ਮੈਂ ਉੱਥੋਂ ਚੱਲਿਆ ਤੇ ਅੱਗੇ ਆ ਗਿਆ। ਮੈਂ ਉਹਦਾ ਫੋਟੋ ਕਰਾਂ ਦਾ ਵੀ ਮ- ਮੋਬਾਈਲ ਲੈ ਤੇ ਮੁੰਡੇ ਕੋਲੋਂ ਤੇ ਮੈਂ ਉਹ ਆਏ ਨਹੀਂ ਰਾਤ। ਇਹਨਾਂ ਨੂੰ ਬੁਲਾਇਆ, ਇਹਨੂੰ ਬੁਲਾਇਆ, ਬੰਦੇ ਅਸੀਂ ਵਾਹਵਾ ਜੁੜ ਗਏ ਤੇ ਰਾਤ ਨੂੰ ਉਹ ਨਹੀਂ ਆਏ। ਆਏ ਵੀ ਪੀਤੀ ਖਾਧੀ ਚ ਹੁਣ ਨਹੀਂ ਆ ਰਹੇ, ਸਵੇਰੇ ਨੌ ਵਜੇ ਆਉਣਾ। ਆਹ ਗੱਲ।
ਚਲੋ ਠੀਕ ਹੈ ਜੀ।
ਨਹੀਂ ਪਹੁੰਚ।